ਸਮਰਾਲਾ ਲੋਕ ਸਭਾ ਹਲਕਾ ਫਤੇਗੜ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਿਕਰਮਜੀਤ ਸਿੰਘ ਖਾਲਸਾ ਵੱਲੋਂ ਮਾਛੀਵਾਲਾ ਸਾਹਿਬ ਵਿਕੇ ਚੋਣ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਇਸ ਤਰ੍ਹਾਂ ਉਨ੍ਹਾਂ ਦੇ ਨਾਲ ਸਮਰਾਲਾ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਹਲਕਾ ਇੰਚਾਰਜ ਫਤੇਗੜ ਸਾਹਿਬ ਕੋਆਰਡੀਨੇਟਰ ਸੰਤੋਸ਼ ਸਿੰਘ ਉਮੇਦਪੁਰੀ ਅਤੇ ਹੋਰ ਵੀ ਸੀਨੀਅਰ ਅਕਾਲੀ ਲੀਡਰ ਹਾਜ਼ਰ ਸਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਕ੍ਰਮਜੀਤ ਸਿੰਘ ਖਾਲਸਾ ਨੇ ਕਿਹਾ ਕਿ ਉਹ ਸਵੇਰ ਤੋਂ ਹੀ ਹਲਕਾ ਸਮਰਾਲਾ ਦੇ ਵੱਖ-ਵੱਖ ਪਿੰਡਾਂ ਵਿੱਚ ਮੀਟਿੰਗਾਂ ਕਰਕੇ ਆਏ ਨੇ ਲੋਕ ਆਪ ਮੁਹਾਰੇ ਨਿਕਲ ਕੇ ਸ਼ੌਮਨੀ ਅਕਾਲੀ ਦਲ ਨੂੰ ਸਮਰਥਨ ਦੇ ਰਹੇ ਨੇ ਉਨਾ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਇਸ ਹਲਕੇ ਵਿੱਚ ਪਾਰੇ ਬਹੁਮਤ ਦੇ ਨਾਲ ਜਿੱਤ ਪ੍ਰਾਪਤ ਕਰੇਗੀ ਤੇ ਸਰਕਾਰ ਬਣਾਉਣ ਦਾ ਮੁੱਢ ਇਸ ਇਲਾਕੇ ਵਿੱਚ ਹੀ ਬਣਿਆ ਜਾਵੇਗਾ ਅੱਜ ਹਨਕਾ ਖੰਡਰਾ ਦੇ ਵਾਪਸ ਪਿੰਡਾਂ ਦਾ ਦਾੜਾ ਜਿਹੜਾ ਵਿਧਾਨ ਸਭਾ ਹਲਕਾ ਖੰਡਰਾੜਾ ਜਿਹੜਾ ਲੋਕਤਵਾਣ ਹਲਕਾ ਫੋਟੋਜਨ ਸਾਹਮਣੇ ਵਿੱਚ ਪੈਂਦਾ ਹੈ ਇਹਦੇ ਅਫਸਰ ਤੋਂ ਵੀ ਵੱਖ-ਵੱਖ ਪਿੰਡਾਂ ਦਾ ਦੌਰਾ ਹਲਕੇ ਦੇ ਮੁਖ ਸੇਵਾਦਾਰ ਦਾ ਪਰਮਜੀਤ ਸਿੰਘ ਤਿੰਨੋਂਰ ਇਹਨਾਂ ਦੀ ਸਾਰੀ ਤਿੰਨ ਦਿਨ ਦੀ ਵਾਈ ਦੇ ਵਿੱਚ ਕੀਤਾ ਜਾ ਰਿਹਾ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਸੰਗਤਾਂ ਨੇ ਉਹ ਮੈਂ ਤੁਹਾਨੂੰ ਸੁਣਨ ਵਾਸਤੇ ਵੀ ਆਈ ਆਂ ਔਰ ਲੋਗਾ ਨੇ ਇਸ ਗੱਲ ਦਾ ਭਰੋਸਾ ਵੀ ਦਿੱਤਾ ਵੱਡੇ ਇਕੱਠਾਂ ਦੇ ਰੂਪ ਦੇ ਵਿੱਚ ਕਿ ਆਉਣ ਵਾਲੀ ਇੱਕ ਤਰੀਕ ਨੂੰ ਸ਼੍ਰੋਮਣੀ ਕਾਗਦਦਾਰ ਨੂੰ ਤਕਰੀ ਦਾ ਵਤਨ ਦੱਬ ਕੇ ਉਹ ਜਿਪਾਉਣਗੇ ਜਿਨ੍ਹਾਂ ਨਾਲ ਮੈਂ ਸਮਝਦਾ ਕਿ ਇਹ ਹਲਕਾ ਜਿਹੜਾ ਮੋਰੀ ਹਲਕਾ ਬਣੇਗਾ ਇਹਨਾਂ ਰਿਜ਼ਲਟਾਂ ਦੇ ਵਿੱਚ ਤਾਰ ਤਰੀਕ ਨੂੰ ਜੋ ਮੈਨੂੰ ਨਜ਼ਰ ਆ ਰਹੇ ਨੇ ਸਾਰ ਜਾਂ ਜੋ ਸੰਕੇਤ ਨੇ ਤੇ ਵੱਡੀ ਜਿਹੜੀ ਆ ਅਸਮਿਸ ਲੋਕ ਸਭਾ ਹਲਕੇ ਤੋਂ ਪ੍ਰਾਪਤ ਕਰਾਂਗੇ ਔਰ ਕਮਰਾਲਾ ਹਲਕਾ ਉਹ ਵੀ ਮੋੜੀ ਹੋਏਗਾ ਮੈਂ ਧੰਨਵਾਦ ਕਰਦਾ ਟਰੋਂ ਸਾਹਿਬ ਦਾ ਇਹਨਾਂ ਦੀ ਸਾਰੀ ਤੂੰ ਦਾ ਜਿਨ੍ਹਾਂ ਦੀ ਮਿਹਨਤ ਦੇ ਨਾਲ ਅੱਜ ਇਹ ਵੱਡੇ ਵੱਡੇ ਜਿਹੇ ਸਮਾਗਮ ਨੇ ਹੋਏ ਨੇ ਪਰ ਕੱਲੋਂ ਐਮਪੀ ਬਣਦੀਆਂ ਜੀ ਕੀ ਦੋ ਮੇਨ ਮੁੱਦੇ ਨੇ ਜੀ ਜਿਹੜਾ ਤੁਸੀਂ ਸ਼ਹਿਰ ਦੀ ਡਵੈਲਪਮੈਂਟ ਹਲਕੇ ਦੀ ਡਵੈਲਪਮੈਂਟ ਜੀ ਤੁਸੀਂ ਸਰਕਾਰ ਦੇ ਜਿਹੜੇ ਵਾਦੇ ਸੀ ਉਹੀ ਸਾਡੇ ਮੁੱਦੇ ਨੇ ਕਿਉਂਕਿ ਉਹ ਆਪਣੀ ਸਾਰੀਆਂ ਕਈਆਂ ਗੱਲਾਂ ਤੇ ਭੱਜ ਗਏ ਉਹਨੇ ਗੱਲਾਂ ਸਾਰੀਆਂ ਅਸੀਂ ਬੁੜੀਆਂ ਕਰਾਂਗੇ ਕੀ ਕਹਿਣਾ ਚਾਹੋਗੇ ਵੋਟਰਾਂ ਨੂੰ ਕੀ अपील ਕਰ ਰਹੇ ਹੋ ਮੈਂ ਅਪੀਲ ਕਰਨੀ ਚਾਹੁੰਦਾ ਕਿ ਆਉਣ ਵਾਲੀ ਇਕ ਤਰੀਖ ਨੂੰ ਜਿੰਨੀਆਂ ਵੀ ਪਾਰਟੀਆਂ ਨੈਸ਼ਨਲ ਲੈਵਲ ਦੀਆਂ ਨੇ ਉਹਨਾਂ ਨੂੰ ਭਜਾਓ ਤੇ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਲੈ ਕੇ ਆਓ ਕਿਉਂਕਿ ਕਿੰਨੇ ਪਾਰਟੀਆਂ ਜੋ ਅਸਲ ਮੁਖਵਰੇ ਦੀਆਂ ਨਹੀਂ ਉਹਨਾਂ ਦੇ ਵਿੱਚ ਕਾਂਗਰਸ ਜੀ ਦੇ ਬੈਕਗ੍ਰਾਉਂਡ ਵਾਲੇ ਬੰਦੇ ਨੇ ਸਾਰੇ ਕਾਂਗਰਸ ਦੇ ਝੋਕਰ ਵਾਲੇ ਬੰਦਿਆਂ ਦੇ ਨਾਲ ਸ਼੍ਰੋਮਣੀ ਕਾਲੀਦਾ ਦੀ ਲੜਾਈ ਆ ਔਰ ਸੰਗਤ ਦੇ ਸਹਿਯੋਗ ਨਾਲ ਇਹ ਲੜਾਈ ਅਸੀਂ ਜਿੱਤਾਂਗੇ ਔਰ ਜਿੱਤ ਬਰਾਬਰ ਕਰਕੇ ਲੋਕ ਸਭਾ ਦੇ ਰੁੱਤੇ ਸ਼੍ਰੋਮਣੀ ਕਾਲੀਦਾ ਕਿਹਨੂੰ ਪਹੁੰਚੇਗਾ ਤੁਹਾਡੇ ਤੇਰੇ ਵੀ ਨਾਲ ਜੀ ਰਣ ਦੀ ਆਵਾਜ਼ ਨਾ ਹੈਗੀ ਹੈ ਜੀ ਆਏ ਦਿਨ ਵੱਡੇ ਕਿਹੜੇ ਰਹਿ ਨੇ ਕਿ ਜਿਉਂ-ਜਿਉਂ ਇੱਕ ਦਰੇ ਕੀ ਨੇੜੇ ਆਉਣੀ ਆ ਸਭ ਪਾਰਟੀਆਂ ਛੱਡ ਕੇ ਲੋਕਾਂ ਨੇ ਸ਼੍ਰੋਮਣੀ ਕਾਲੀਦਾ ਦੀ ਚੜ੍ਹਤ ਦੇਖ ਕੇ ਇਹਦੇ ਵਿੱਚ ਸ਼ਾਮਲ ਹੋਣਾ ਪਿੰਡਾਂ ਵਿੱਚੋਂ ਮਿਲਦੇ ਸਹਿਯੋਗ ਨੂੰ ਕਿਵੇਂ ਦੇਖਦੇ ਹੋ ਇੰਨਾਂ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦੇ ਰੂਪ ਦੇ ਵਿੱਚ ਬੜਾ ਭਾਰੀ ਪ੍ਰਯੋਗ ਮਿਲ ਰਿਹਾ ਪਿਛਲੇ ਸਮਿਆਂ ਦੇ ਵਿੱਚ ਬਦਲਾਅ ਦੇ ਨਾਂ ਦੇ ਉਸਤੇ ਜੋ ਵੀ ਇੱਥੇ ਹੋਇਆ 22 ਸਾਲ ਦੇ ਰਾਜ ਦੇ ਵਿੱਚ ਜੋ ਪੰਜਾਬ ਦਾ ਸਤਿਆਣਾ ਸੀ ਇਹਨਾਂ ਲੋਕਾਂ ਨੇ ਕੀਤਾ ਉਹਨੂੰ ਦੇਖਦੇ ਹੋਏ ਆ ਸੰਗਤ ਜਿਹੜੀ ਆ ਉਹ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਤ ਵਾਸਤੇ ਸ਼੍ਰੋਮਣੀ ਅਕਾਲੀ ਦੇ ਨਾਲ ਆ ਰਹੀ ਆ ਹਰ ਰੋਜ਼ ਸਾਡਾ ਕਾਫਲਾ ਜਿਹੜਾ ਵੱਡਾ ਹੋ ਰਿਹਾ ਔਰ ਇਹ ਅਸੀਂ ਜਿੱਤ ਪ੍ਰਾਪਤ ਕਰਾਂਗੇ। ਆਜਪਾ ਨੇ ਆਪਣਾ ਕੈਂਡੀਡੇਟ ਦੇਸ਼ਰਾਮ ਬਾਲਮੀਕ ਨੂੰ ਕਹਾ ਰਿਹਾ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਕਿੰਨਾ ਦਿੱਤਾ ਥੋੜਾ ਜਿਹਾ ਜਿਹੜਾ ਬਾਲਮੀਕ ਭਾਈਚਾਰਾ ਦੀ ਬੋਟਾ ਬਹੁਤ ਜ਼ਿਆਦਾ ਹੈ। ਇੱਕ ਇਕੱਲੇ ਵੀ ਤੱਕ ਰਿਜ਼ਰਵ ਕੀਤੀ ਵਿੱਚ ਰਿਹਾ ਹੈ। ਬਾਲਮੀਕ ਭਾਈਚਾਰਾ ਸ਼੍ਰੋਮਣੂ ਸਾਹਿਬ ਜੀ ਦੇ ਨਾਲ ਵੀ ਹੈ। ਠੀਕ ਹੈ ਉਹ ਹਿੱਸੇਵਾਂ ਦੀ ਵੋਟ ਆਪਣੀ ਲੈ ਕੇ ਜਾਣਗੇ ਲੇਕਿਨ ਇਹ ਨਹੀਂ ਹੈ ਕਿ ਸਾਰਾ ਬਾਲਮੀਕ ਭਾਈਚਾਰਾ ਉਹਨਾਂ ਦੇ ਨਾਲ ਆ। ਅੱਜ ਕੱਲ੍ਹ ਲੋਕ ਇਹ ਚੀਜ਼ ਨੂੰ ਦੇਖਦੇ ਨੇ ਕਿ ਕੈਂਡੀਡੇਟ ਜਿਹੜੇ ਨਹੀਂ ਉਹਨਾਂ ਦੇ ਖਰੋਤ ਕਿੰਨੀ ਆ। ਇਹ ਸਾਰੇ ਲੋਕ ਕਾਂਗਰਸ ਦੇ ਪਕੌੜੇ ਲੋਕ ਨੇ ਕਾਂਗਰਸ ਨੂੰ ਛੱਡ ਕੇ ਦੂਜੀਆਂ ਪਾਰਟੀਆਂ ਨੇ ਵਿੱਚ ਸੱਤਾ ਦੀ ਪ੍ਰਾਪਤੀ ਵੀ ਗਏ ਹੋਏ ਨੇ ਇਹ ਚੀਜ਼ ਵੀ ਸੰਗਤ ਨਾਲ ਦੀ ਨਾਲ ਦੇਖ ਲਈ ਕੱਲ ਮੁੱਖ ਮੰਤਰੀ ਦਾ ਗਵਰਨਮੈਂਟ ਮਨਜਾਬ ਦਾ ਰੋਡ ਸ਼ੋਅ ਜਿੱਦੋਂ ਉਹਨਾਂ ਨੇ ਕਿੱਥੇ ਨਾਲ ਦੇਖ ਰਹੇ ਹੋ ਕਾਫੀ ਜ਼ਿਆਦਾ ਸਟਾਰਟ ਕਰੀਏ ਕੀ ਦੇਖ ਰਹੇ ਹੋ ਉਹ ਸਰਕਾਰ ਦਾ ਸ਼ੋਅ ਸੀ ਰੋਡ ਸ਼ੋਅ ਨਹੀਂ ਸੀ ਉਹ ਇਹ ਪਬਲਿਕ ਘੱਟ ਤੇ ਪੁਲਿਸ ਸਾਡੇ ਕੱਪੜਿਆਂ ਦੇ ਵਿੱਚ ਐਡਮਿਨਿਸਟ੍ਰੇਸ਼ਨ ਦੇ ਬੰਦੇ ਜ਼ਿਆਦਾ ਸੀ ਉਹ ਕੋਈ ਪਬਲਿਕ ਦਾ ਸ਼ੋਅ ਨਹੀਂ ਸੀ ਚਲੋ ਸਭ ਬਕਬਕੰਦਾ ਦਾ ਦੌਰ ਆ ਗਿਆ ਜੀ ਬਹੁਤ ਸੋਹਣਾ ਰੁਝਾਨ ਆ ਅਸੀਂ ਮੁਕਿਆਚੇ ਜੇ ਬੇਟ ਖੇਤਰ ਦਾ ਮੈਂ ਕਹਾਂ ਅਸੀਂ ਸਾਡਾ ਪੜਾ ਜਿਹੜਾ ਆ ਕਾਲਸਾਈ ਨਾਲ ਕੀੜਾ ਮਾਰਨ ਦਾ ਪ੍ਰੋਗਰਾਮ ਹੋ ਗਿਆ ਤੇ ਸਾਰੇ ਪਿੰਡਾਂ ਦੇ ਵਿੱਚ ਜੋ ਅੱਜ ਪਲੇਸ ਤੋਂ ਫੰਕਸ਼ਨ ਨੇ ਕਰ ਸਕਦੇ ਮੈਂ ਕਹਾਂ ਬੜੀ ਥੋੜੀ ਵਰਕਰਾਂ ਤੇ ਜਿੰਮੇ ਦੀ ਮੈਂ ਇਲੈਕਸ਼ਨ ਜਿਹੜੀ ਆਈਆਂ ਵੀ ਉਵੇਂ ਉਵੇਂ ਸਾਹ ਲੋਕਾਂ ਦਾ ਵਧੀ ਜਾਂਦਾ ਉਵੇਂ ਉਵੇਂ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਯਕੀਨ ਆ ਸ਼੍ਰੋਮਣੀ ਕਾਲੇ ਦਲ ਤੇ ਵਧਦਾ ਹੋਇਆ ਸ਼੍ਰੋਮਣੀ ਕਾਲੇ ਦਲ ਦੇ ਕੈਂਡੀਡੇਟ ਨੂੰ ਯਕੀਨਨ ਤੌਰ ਤੇ ਉੱਤੇ ਖਾਸ ਕਰ ਸਮਾਡੇ ਹਲਕੇ ਦੀ ਮੈਂ ਕਹਾ ਵਧੀ ਦੀ ਤੋਹ। ਪਿਛਲੇ ਸਮੇਂ ਦੇ ਵਿੱਚ ਕਾਲੂ ਕਲ ਦੇ ਪਾਰ ਪਾਰ ਇਕੱਠੇ ਕੋਣਾ ਲੜਦੇ ਰਹੇ ਨੇ ਫਟੇਗੜ ਸਾਹਿਬ ਤੋਂ ਵਿਜੈ ਸਿੰਘ ਬਾਰਵੀਕ ਜੀ ਦੇ ਪਾਰਪਾ ਨੇ ਕੋਣ ਦਾ ਰਚਾਰਿਆ। ਇਹਨੇ ਦੇਖਦੇ ਹਾਂ ਕਿੰਨਾ ਫਰਕ ਆਪੋ। ਦੇਖੋ ਫਰਕ ਤਾਂ ਕੋਈ ਨਹੀਂ ਪੈਦਾ ਹੁੰਦਾ ਦੇਖੋ ਮੁੱਦਿਆਂ ਦੀ ਲੜਾਈ ਹੁੰਦੀ ਆ। ਮੁੱਦਿਆਂ ਦੀ ਲੜਾਈ ਇਹ ਆ ਵੀ ਭਾਜੀਪੀ ਕਿਹੜਾ ਮੂੰਹ ਲੈ ਕੇ ਲੋਕਾਂ ਚਾਉਂ। ਇਹਦੇ ਇੱਕ ਥਾਨੀ ਮੁੱਦੇ ਨੇ ਜੋ ਜਿੰਨਾ ਬੁਰਾ ਹਾਲ ਉਹਨਾਂ ਨੇ ਇਸ ਟਾਈਮ ਤੇ ਕੀਤਾ ਹੋਇਆ ਉਹਨਾਂ ਕੋ ਵੀ ਆਪਸ਼ਨ ਹੈ ਨਹੀਂ ਸੀ ਤੁਸੀਂ ਇਹ ਦੇਖੋ ਫੀਲ ਟਾਈਮ ਤੱਕ ਟਿਕਟ ਅਨਾਉਂਸ ਕਰਨ ਤੇ ਨਾਲ ਡਿਲੇ ਕਰਦੇ ਹੋ ਤੁਸੀਂ ਮੰਨਿਆ ਹੀ ਨਹੀਂ ਆਫਟਰ ਆਲ ਉਹਨਾਂ ਨੇ ਫੇ ਕਿਸੇ ਨਾ ਕਿਸੇ ਜਗ੍ਹਾ ਦਾ ਧਰ ਨਹੀਂ ਸੀ ਸੋ ਇਹਦਾ ਕੋਈ ਫਰਕ ਨਹੀਂ ਪੈਂਦਾ ਸਗੋਂ ਮੈਂ ਇਹ ਬੇਨਤੀ ਕਰਦਾ ਸਾਰਿਆਂ ਨੂੰ ਉਸ ਮੁੱਚੇ ਸਮਰਾਲੇ ਹਲਕੇ ਦੇ ਵਿੱਚ ਵੀ ਜਿਹੜੀ ਆਪਣੀ ਲੜਾਈ ਆ ਇਹ ਬੇਤਰੀ ਲੜਾਈ ਆ ਇੱਕ ਪਾਸੇ ਉਹ ਪਾਰਟੀਆਂ ਜਿਹੜੇ ਦਿੱਲੀ ਤੋਂ ਚੱਲਦੇ ਨੇ ਇੱਕ ਪਾਸੇ ਤੁਹਾਡੀ ਆਪਣੀ ਪੰਜਾਬ ਦੀ ਪਾਰਟੀ ਤੋ ਪਾਰਟੀ ਭਾਵੇਂ ਬੀਜੇਪੀ ਆ ਭਾਵੇਂ ਝਾੜੂ ਹੋਵੇ ਭਾਵੇਂ ਹੋਵੇ ਕਾਂਗਰਸ ਇਹ ਸਾਰੀਆਂ ਦਾ ਰਿਮੋਟ ਕੰਟਰੋਲ ਦਿੰਦੀ ਆ ਜਿਹੜੀ ਆਪਣੀ ਖੇਤਰੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਆਪਣੇ ਪੰਜਾਬ ਦੀਆਂ ਤਸਾਂ ਤੋਂ ਚੱਲਣ ਵਾਲੀ ਪਾਰਟੀ ਆ ਉਹਨੂੰ ਮਜ਼ਬੂਤ ਕਰੋ ਜੇ ਆਪਣੀ ਆਵਾਜ਼ ਬੁਲੰਦ ਕਰਨੀ ਆ ਜੇ ਪੰਜਾਬ ਦੇ ਵਿਕਾਸ ਦੀ ਗੱਲ ਕਰਨੀ ਆ ਤੋ ਪਾਰਟੀ ਭਾਵੇਂ ਕਿਸੇ ਦਾ ਕੋਈ ਕੈਂਡੀਡੇਟ ਹੋਵੇ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਸਮਰਾਲਾ ਹਲਕੇ ਤੋਂ ਜਿੱਤੀ ਨਾ ਉਨੇ ਐਮਪੀ ਜਿੱਦਾਂ ਦੇ ਕਿਉਂ ਸਮਰਥਨ ਜਾਂਦਾ ਜੀ ਬੀਜੇਪੀ ਨੂੰ ਜਾਊਗਾ ਕਿ ਕਾਂਗਰਸ ਨੂੰ ਦੇਖੋ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਫੈਸਲਾ ਕੀਤਾ ਕੱਠ ਪਾਣ ਦਾ ਏਜੰਡਾ ਸਾਰੇ ਸਾਹਮਣੇ ਰੱਖਿਆ ਗਿਆ ਉਹਦੇ ਵਿੱਚ ਪੰਜਾਬ ਦੀ ਗੱਲ ਕਿਸਾਨੀ ਦੀ ਗੱਲ ਬੰਦੀ ਸਿੰਘਾਂ ਦੀ ਗੱਲ ਐਨਐਸਏ ਦੀ ਗੱਲ ਵਗ੍ਹਾ ਬਾਰਡਰ ਖੋਲਣ ਦੀ ਜਿਹਾ ਅੱਠ ਮੁੱਦੇ ਨੇ ਸੋ ਪਾਰਟੀਆਂ ਨੇ ਫੈਸਲਾ ਕੀਤਾ ਵੀ ਜਿਹੜੀ ਵੀ ਪਾਰਟੀ ਸਾਨੂੰ ਲਿਖਤੀ ਰੂਪ ਦੇ ਵਿੱਚ ਇਹ ਕਰਾਉਣ ਦਾ ਆਸ਼ਵਾਸਨ ਦੇਊਗੀ ਉਹਦੇ ਨਾਲ ਖੜਾਂਗੇ ਨਹੀਂ ਤੇਰਾ ਅਕਾਲੀ ਦਲ ਅੱਜ ਤਰਾ ਬਣਾ ਕੇ ਪੰਜਾਬ ਦੀ ਆਵਾਜ਼ ਐਮਪੀ ਦੇ ਵਿੱਚ ਅੰਦਰ ਪਾਰਲੀਮੈਂਟ ਬਿਲੰਦ ਕਰੋ ਧੰਨਵਾਦ ਭਗਵੰਤ ਜੀ ਮਾਨ ਦਾ ਕੱਲ ਰੋਡ ਕੋ ਹੋਇਆ ਹਲਕਤ ਮੁੜਾ ਦੇ ਕਿਵੇਂ ਦੇਖਦੇ ਹਾਂ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਰੋਡ ਤੋਂ ਕੱਢਣਾ ਖੁੱਲੀਆਂ ਸੜਕਾਂ ਤੇ ਅਸੀਂ ਵੀ ਗੱਡੇ ਆ ਸੀ ਪੂਰਾ ਦਿਨ ਦਾ ਵਿਕਾਸ ਪੈਸੀ ਜਿਹੜੀ ਪੰਜਾਬ ਚ ਯਾਤਰਾ ਪੂਰਾ ਦਿਨ ਗੱਡੀ ਇਹੀ ਭਗਵੰਤ ਜੀ ਸਾਹਿਬ ਕਹਿੰਦੇ ਸੀ ਮੌਸਮ ਦੇਸ਼ ਚ ਲੰਘਦੇ ਆ ਅੱਧਾ ਘੰਟਾ ਇਹਨਾਂ ਤੋਂ ਧੁੱਪ ਨਹੀਂ ਸਹਾਰ ਹੋਈ ਸਮਰਾਲੇ ਦੇ ਬਜ਼ਾਰ ਦੀ ਵੀ ਅੰਦਰਲੀ ਗਲੀਆਂ ਨੂੰ ਕਾਹਦੇ ਲਾਂਗੇ ਕਿਉਂਕਿ ਪਤਾ ਲੋਕਾਂ ਨੇ ਵਿਰੋਧ ਕਰਨਾ ਡਰ ਦੇ ਮਾਰੇ ਵਿਚਾਰੇ ਗਲੀ ਗਲੀ ਫਿਰਦੇ ਆ ਉਹ ਵੀ ਛੋਟੀ ਸੜਕ ਤੇ ਤਾਂ ਹੀ ਜਾਂਦੇ ਵੀ ਡਰਦੇ ਨੇ ਵੀ ਇਕੱਠ ਨਹੀਂ ਹੋਣਾ ਆਓ ਖੁੱਲ ਕੇ ਮੈਦਾਨ ਚਾਹ ਲੜਵਾ ਜਿਹੜੀਆਂ ਤੁਸੀਂ ਫੇਸਬੁੱਕ ਵਾਲੀਆਂ ਤੇ ਹੋ ਲੜਾਈਆਂ ਛੱਡੋ ਗਰਾਊਂਡ ਤੇ ਦੇਖੋ ਲੋਕਾਂ ਨੂੰ ਦੇਖੋ ਵੀ ਜਿਹੜੇ ਅੱਜ ਪੰਜਾਬ ਲਈ ਇਨਸਾਫ ਮੰਗਦੇ ਨੇ ਪੰਜਾਬ ਲਈ ਤੋਂ ਸੋ ਜਵਾਬ ਮੰਗਦੇ ਨੇ ਤੁਸੀਂ ਮੂੰਹ ਲਗਾਉਂਦੇ ਪਿਛਲੀਆਂ ਗਲੀਆਂ ਚੋ ਜਿਹੋ ਵਲਾਂ ਹੱਥੇ ਲਾ ਕੇ ਜਾਂਦੇ ਆਮ ਘਰਾਂ ਦੇ ਮੁੰਡੇ ਕਹਿੰਦੇ ਸੀ ਮਿਲੋ ਆ ਕੇ ਬੈਠੋ ਸੱਚਾ ਪਤਾ ਲੱਗੂ ਤੁਹਾਨੂੰ